ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਡੇ YouTube channel ਦਾ ਬਹੁਤ ਬਹੁਤ ਸਵਾਗਤ ਹੈ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਤੁਹਾਨੂੰ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਵਸਾਏ ਹੋਏ ਨਗਰ goindwal sahib ਵਿਖੇ ਲੈ ਕੇ ਪਹੁੰਚੇ ਹੋਏ ਹਾਂ। ਇੱਥੇ ਆਪਾਂ ਤੁਹਾਨੂੰ gurudwara baoli sahib ਜੀ ਦੇ ਦਰਸ਼ਨ ਕਰਾਵਾਂਗੇ। ਬਾਉਲੀ ਸਾਹਿਬ ਦੀ ਰਚਨਾ ਸ੍ਰੀ ਗੁਰੂ ਅਮਰਦਾਸ ਜੀ ਨੇ ਪਾਣੀ ਦੀ ਕਮੀ ਮਹਿਸੂਸ ਹੋਣ ਕਰਕੇ ਬਾਬਾ ਬੁੱਢਾ ਜੀ ਦੇ ਹੱਥੋਂ ਕਰਵਾਈ ਸੀਗੀ। ਅੱਜ ਆਪਾਂ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾਉਣੇ ਆ, ਨਾਲੇ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਸਾਡੀ ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਗੁਰੂ ਅਮਰਦਾਸ ਜੀ ਦੇ ਵਸਾਏ ਹੋਏ ਨਗਰ goindwal sahib ਵਿਖੇ। ਤੇ ਹੁਣ ਗੱਡੀ ਆਪਾਂ ਪਾਰਕਿੰਗ ਦੇ ਵਿੱਚ ਲਾ ਕੇ ਤੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਦੇ ਕਰਵਾਉਣੇ ਆ ਦਰਸ਼ਨ, ਤੇ ਸਾਡੀ ਵੀਡੀਓ ਨਾਲ ਜ਼ਰੂਰ ਬਣੇ ਰਹੋ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ gurdwara ਸ਼੍ਰੀ ਬਾਉਲੀ ਸਾਹਿਬ। ਇੱਧਰ ਤੁਸੀਂ ਜੋੜਾ ਘਰ ਦੇਖ ਸਕਦੇ ਹੋ, ਇੱਥੋਂ ਜੋੜੇ ਜਮ੍ਹਾਂ ਕਰਵਾ ਕੇ ਤੇ ਆਪਾਂ ਅੰਦਰ ਐਂਟਰੀ ਕਰਾਂਗੇ ਤੇ ਨਾਲ ਹੀ ਦਰਬਾਰ ਦੇ ਦਰਸ਼ਨ ਕਰਾਂਗੇ ਤੇ ਨਾਲ ਹੀ ਆਪਾਂ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਪਹਿਲਾਂ ਬਾਉਲੀ ਸਾਹਿਬ ਜੋ ਕਿ 84 ਪੌੜੀਆਂ ਦੀ ਬਣੀ ਹੋਈ ਹੈ। ਇੱਥੇ 84 ਪੌੜੀਆਂ 'ਤੇ ਪਾਠ ਕਰਨ ਨਾਲ ਅੱਜ ਵੀ ਜਿਹੜੀ ਉਹ 84 ਜਿਹੜੀ ਕੱਟੀ ਜਾਂਦੀ ਹੈ ਤੇ ਬਹੁਤ ਹੀ ਦੂਰੋਂ ਦੂਰੋਂ ਸੰਗਤ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੀ ਹੈ ਦਰਸ਼ਨ ਮੇਲੇ ਕਰਨ। ਤੇ ਤੁਸੀਂ ਵੀ ਆਪਣੇ ਪਰਿਵਾਰ ਨਾਲ ਜਦੋਂ ਵੀ ਤੁਹਾਡਾ ਇੱਧਰ ਨੂੰ ਗੇੜਾ ਲੱਗੇ, ਤੁਸੀਂ ਦਰਸ਼ਨ ਮੇਲੇ ਜ਼ਰੂਰ ਕਰੋ ਗੁਰੂਆਂ ਦੇ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ। ਇਹ gurudwara baoli sahib ਦਾ ਇਤਿਹਾਸ ਹੈ, ਜੋ ਕਿ ਪੰਜਾਬੀ ਅਤੇ ਹਿੰਦੀ ਦੋਵਾਂ ਭਾਸ਼ਾ ਦੇ ਵਿੱਚ ਮੌਜੂਦ ਹੈ। ਇੱਧਰ ਪੰਜਾਬੀ ਦੇ ਵਿੱਚ ਆ ਅਤੇ ਬਾਅਦ ਵਿੱਚ ਤੁਹਾਨੂੰ ਉੱਧਰ ਹਿੰਦੀ ਦੇ ਵਿੱਚ ਵਿਖਾਉਂਦੇ ਹਾਂ। ਜਿਹੜੀ ਆਪਣੀ ਤੁਹਾਡੀ ਭਾਸ਼ਾ ਤੁਸੀਂ ਉਹਦੇ ਵਿੱਚ ਪੜ੍ਹ ਸਕਦੇ ਜੇ ਅਤੇ ਦੇਖ ਸਕਦੇ ਜੇ ਇਸ ਗੁਰਦੁਆਰੇ ਦਾ ਕੀ ਇਤਿਹਾਸ ਸੀਗਾ। ਅਤੇ ਬਾਅਦ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਵਿੱਚ ਤੇ ਨਾਲੇ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇੱਧਰ ਦੇਖੋ, ਹਿੰਦੀ ਦੇ ਵਿੱਚ ਸਾਰਾ ਲਿਖਿਆ ਹੋਇਆ ਇਤਿਹਾਸ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਪਹਿਲਾਂ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਦਰਬਾਰ ਦੇ ਅੰਦਰ ਦਰਸ਼ਨ ਕਰਾਂਗੇ।
ਬਾਉਲੀ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਕੋਈ ਸੰਗਤਾਂ ਪ੍ਰਤੀ ਜ਼ਰੂਰੀ ਬੇਨਤੀਆਂ ਨੇ, ਤੁਸੀਂ ਦੇਖ ਸਕਦੇ ਜੀ। ਹੁਣ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਪਾਠ ਕਰ ਰਹੀਆਂ ਨੇ ਪੌੜੀਆਂ ਤੇ। ਹੁਣ ਆਪਾਂ ਤੁਹਾਨੂੰ ਥੱਲੇ ਲੈ ਕੇ ਚੱਲਦੇ ਹਾਂ ਬਾਉਲੀ ਸਾਹਿਬ ਕੋਲ। ਬਾਉਲੀ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਚੁੱਕੇ ਹਾਂ ਉੱਪਰ। ਹੁਣ ਆਪਾਂ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਦਰਬਾਰ ਦੇ ਕਰਵਾਉਂਦੇ ਹਾਂ ਦਰਸ਼ਨ।
ਤ੍ਰਿਸ਼ਨਾ ਚੜਿਆ, ਤ੍ਰਿਸ਼ਨਾ ਚੜਿਆ ਭੂਤੜਾ ਦੂਰ ਨ ਜਾਏ। ਬਹੁ ਵਿਧ ਥਾਕਾ ਕਰਮ ਕਮਾਏ, ਕਰਮ ਕਮਾਏ, ਕਰਮ ਕਮਾਏ। ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ, ਏ ਵਿਛੋੜਾ ਸਹਿਆ ਨਾ ਜਾਏ। ਏ ਹੋਇਆ ਵੈਰ ਲਿਖਿਆ ਬਾਬਾ, ਮਰ ਜਨਮੈ ਫਿਰ ਹੋਏ ਖਵਾਰੇ।
ਲਓ ਜੀ, ਹੁਣ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਹਾਂ। ਇੱਥੋਂ ਆਪਾਂ ਪ੍ਰਸ਼ਾਦ ਲਵਾਂਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਲ ਦੀ ਸੇਵਾ ਲੱਗੀ ਹੋਈ ਆ। ਹੁਣ ਆਪਾਂ ਤੁਹਾਨੂੰ ਲੰਗਰ ਹਾਲ ਦਿਖਾਉਣੇ ਆ। ਇੱਧਰ ਤੁਸੀਂ ਲੰਗਰ ਹਾਲ ਦੇਖ ਸਕਦੇ ਹੋ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ। ਇਹ ਤੁਸੀਂ ਗੁਰਦੁਆਰਾ ਦੇਖ ਸਕਦੇ ਜੇ, ਇੱਧਰ ਦੀਵਾਨ ਹਾਲ ਸਾਹਿਬ ਆ ਤੇ ਨਾਲ ਹੀ ਇੱਧਰ ਪਾਰਕਿੰਗ ਆ ਤੇ ਨਾਲ ਹੀ ਸਰਾਵਾਂ ਬਣੀਆਂ ਹੋਈਆਂ ਇੱਧਰ। ਜਦੋਂ ਵੀ ਤੁਸੀਂ ਕਿਸੇ ਟਰਾਲੀ 'ਤੇ, ਟਰੈਕਟਰ 'ਤੇ ਜਾਂ ਬੱਸ 'ਤੇ ਜਾਂ ਟਰਾਲੇ 'ਤੇ ਆਉਂਦੇ ਤਾਂ ਇੱਧਰ ਪਾਰਕਿੰਗ ਦੇ ਵਿੱਚ ਲਾ ਸਕਦੇ ਜੇ ਅੰਦਰ।
ਲਓ ਜੀ, ਹੁਣ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਤੇ ਹੁਣ ਆਪਾਂ ਤੁਹਾਨੂੰ ਨਾਲ ਹੀ ਲਾਗੇ ਜਿਹੜੇ ਗੁਰਦੁਆਰੇ, ਗੁਰਦੁਆਰਾ ਚੁਬਾਰਾ ਸਾਹਿਬ ਤੇ ਗੁਰਦੁਆਰਾ ਖੂਹ ਸਾਹਿਬ, ਜੋ ਕਿ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਆ, ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਉਣੇ ਆ। ਆਜੋ ਨਾਲ ਹੀ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਖੂਹ ਸਾਹਿਬ। ਇੱਥੇ ਆਪਾਂ ਤੁਹਾਨੂੰ ਖੂਹ ਵਿਖਾਉਣੇ ਆ। ਆਹ ਤੁਸੀਂ ਇੱਧਰ ਖੂਹ ਵੇਖ ਸਕਦੇ ਜੇ। ਇਸ ਖੂਹ 'ਤੇ ਗੁਰੂ ਰਾਮਦਾਸ ਜੀ ਇਸ ਸਥਾਨ 'ਤੇ ਆਉਣ ਵਾਲੀਆਂ ਸੰਗਤਾਂ ਨੂੰ ਜਲ ਛਕਾਇਆ ਕਰਦੇ ਸੀ। ਬਹੁਤ ਹੀ ਇਤਿਹਾਸਿਕ ਖੂਹ ਆ, ਤੁਸੀਂ ਦੇਖ ਸਕਦੇ ਜੇ। ਇਹ ਸਥਾਨ 'ਤੇ ਭਾਈ ਗੁਰਦਾਸ ਜੀ ਜਿਹੜੇ ਸੀ ਉਹ ਅਕਾਲ ਚਲਾਣਾ ਕਰ ਗਏ ਸੀਗੇ। ਇਹ ਉਹ ਸਥਾਨ ਆ। ਹੁਣ ਆਪਾਂ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਨਾਲੇ ਇਤਿਹਾਸ ਵੀ ਦਿਖਾਉਣੇ ਆ ਸਾਰਾ ਗੁਰਦੁਆਰਾ ਸਾਹਿਬ ਦਾ। ਆਹ ਤੁਸੀਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਜੇ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ।
ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ। ਇਹ ਬਹੁਤ ਹੀ ਇਤਿਹਾਸਿਕ ਸਥਾਨ ਆ। ਇਸ ਸਥਾਨ 'ਤੇ ਗੁਰੂ ਅਮਰਦਾਸ ਜੀ ਨਾਮ ਸਿਮਰਨ ਕਰਿਆ ਕਰਦੇ ਸੀ। ਇਸ ਸਥਾਨ 'ਤੇ ਕਿੱਲੀ ਸਾਹਿਬ ਦੇ ਦਰਸ਼ਨ ਕਰਨ ਨੂੰ ਮਿਲਦੇ ਆ, ਬਿਰਧ ਅਵਸਥਾ ਵਿੱਚ ਜਿਸ ਕਿੱਲੀ ਦਾ ਸਹਾਰਾ ਲੈਂਦੇ ਸੀ ਤਪ ਕਰਦੇ ਸਮੇਂ ਗੁਰੂ ਜੀ। ਇਹ ਸਥਾਨ ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਦਾ ਸਥਾਨ ਆ ਅਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ ਹੈ। ਗੁਰੂ ਜੀ ਦੇ ਪਵਿੱਤਰ ਕੇਸ ਅਤੇ ਚੋਲਾ ਸਾਹਿਬ ਵੀ ਦਰਸ਼ਨਾਂ ਵਾਸਤੇ ਇੱਥੇ ਰੱਖੇ ਹੋਏ ਹਨ ਅਤੇ ਇੱਧਰ ਇੱਕ ਇਤਿਹਾਸਿਕ ਖੂਹ ਵੀ ਹੈ, ਜਿਸ ਦਾ ਜਲ ਅੱਜ ਵੀ ਵਰਤੋਂ ਦੇ ਵਿੱਚ ਆ ਰਿਹਾ ਵਾ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਸਾਰੀਆਂ ਜਗ੍ਹਾ 'ਤੇ ਲੈ ਕੇ ਚੱਲਦੇ ਹਾਂ ਅਤੇ ਨਾਲ ਹੀ ਆਪਾਂ ਤੁਹਾਨੂੰ ਇਤਿਹਾਸ ਪੜ੍ਹਾਉਂਦੇ ਹਾਂ ਇੱਥੋਂ ਦਾ ਅਤੇ ਨਾਲ ਹੀ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਵਾਉਣੇ ਆ। ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਜੇ ਸਾਰਾ, ਅਤੇ ਬਾਅਦ ਵਿੱਚ ਆਪਾਂ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ ਅਤੇ ਦਰਸ਼ਨ ਕਰਵਾਉਣੇ ਆ ਸਭ ਦੇ। ਇਹ ਉਹ ਇਤਿਹਾਸਿਕ ਖੂਹ ਆ ਜਿਸ ਦਾ ਜਲ ਅੱਜ ਵੀ ਵਰਤੋਂ ਦੇ ਵਿੱਚ ਆ ਰਿਹਾ ਵਾ। ਦਰਸ਼ਨ ਕਰ ਸਕਦੇ ਹੋ ਤੁਸੀਂ। ਅੱਜ ਇਤਿਹਾਸਿਕ ਖੂਹ ਆ ਇੱਥੋਂ ਦਾ।
ਜਿਹੜਾ ਕੋਹੜੀ ਸੀ ਨਾ, ਕੋਹੜੀ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਨਾ ਵੀ ਕੋਈ ਆਪਣੀ ਕੋਹੜੀ ਲਵੇ। ਕਿਸੇ ਬੰਦੇ ਨੇ ਜਦੋਂ ਕਿਹਾ ਸੀ ਉਹਦੀ ਘਰ ਵਾਲੀ ਸੀ ਤੂੰ ਮਾਰੀ ਕੋਹੜੀ ਨੂੰ ਮੇਰੀ ਕੁੜੀ ਲੈ ਲਵੇ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਹ ਮੇਰਾ ਹੋਇਆ ਬੱਚਾ ਹੈ ਤੇ ਉਹ ਇਹ ਬੰਦਿਆਂ ਵਿੱਚ ਇਹ ਜਨਾਨੀ ਹੈ, ਬਾਕੀ ਸਾਰੇ ਬੰਦੇ ਆ, ਬੰਦਿਆਂ ਦੇ ਨਾਲ ਹੋ ਗਏ। ਇਹ ਜਨਾਨੀ ਦਾ ਮੋਹ ਲਿਆ, ਉਹਦਾ ਉਹਨਾਂ ਦਾ ਬੋਲਿਆ ਸੀ। ਆਹ ਦੇਖੋ, ਇੱਥੇ ਗੁਰੂ ਅਮਰਦਾਸ ਜੀ ਘਰ ਦੀ ਨਹੀਂ ਨਾ, ਰਾਮਦਾਸ ਜੀ ਘਰ ਦੀ ਸੁਖਮਨੀ ਸਾਹਿਬ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ। ਅੱਛਾ, ਆਹ ਥੰਮ ਸਾਹਿਬ ਇਹ ਥੰਮ ਸਾਹਿਬ ਵਿੱਚ ਲੱਕੜ ਆ, ਰਾਮਦਾਸ ਜੀ ਨੇ ਆਹ ਹੁਣ ਦੇਖੋ, ਇਸੇ ਚੀਜ਼ ਨੂੰ ਜਿਹੜੇ ਯੂਰਪੀਅਨ ਲੋਕ ਆ, ਉਹ ਐਜ਼ it is ਨਵੀਂ ਰੱਖਦੇ ਆ। ਇਹਨੂੰ ਇੱਦਾਂ ਨਹੀਂ ਸੀ ਵੀ ਨਵੀਂ ਦੇਖਦੇ ਤੇ ਮਾਰ ਕੇ ਬਦਲ ਨਹੀਂ ਸੀ। ਹੁਣ ਆਮ ਲੋਕੀ ਤੇ ਬਾਹਰਲੇ ਅਗਲਾ ਕਹਿੰਦਾ ਫਿਰ ਇਹ ਜੇ ਸ਼ੀਟ ਲਾਈ ਹੈ, ਸ਼ੀਟ ਲਾਈ ਤੇ ਫਿਰ ਜਿਹਦਾ ਸ਼ੀਸ਼ਾ ਫਰੇਮ ਉਹਨੂੰ ਦੇਖਦੇ ਪਿੱਛੇ ਮੰਦਰ ਬਣਾ ਗਿਆ ਇਸੇ ਤਰੀਕੇ ਨਾਲ। ਇਹ ਰਾਤ ਨੇ ਕਿਹਾ ਸੀ ਗੁਰੂ ਸਾਹਿਬ ਆਪ ਆਏ ਸੀ।
ਉਸ ਵੇਲੇ ਉਹਨਾਂ ਨੇ ਇਦਾਂ ਦੀਆਂ ਮਾਰਦੀਆਂ ਨੇ ਬੰਦਾ ਸੋਚਦਾ ਕਿ ਆਦਮੀ ਤੇ ਅਸਲੀਅਤ ਨਹੀਂ। ਆਪਣੇ ਸਿਰ ਤੇ ਭਾਈ ਲਹਿਣਾ ਜੀ ਸਭ ਕੁਝ ਕੀਤਾ ਜਾਂਦਾ ਹੈ। ਉਸ ਨੇ ਉੱਪਰ ਆਪਣੇ ਸਿਰ ਤੇ ਪਾਤਸ਼ਾਹ
ਕਿਰਪਾ ਥੋੜੀ ਬਾਹਰ ਹੋਏ ਨਾ ਭਾਜੀ, ਉੱਥੇ ਵੇਖੀਆਂ
ਇਹ ਸੁਣ ਕੇ ਗੋਇੰਦਵਾਲ ਸਾਹਿਬ ਦੀ ਬੱਸ ਵਿੱਚ ਕਰਦੇ ਮਿਹਰ ਕਰਦੇ ਮੇਰਾ ਸੀਗਾ।
ਆਰਾਮ ਨਾਲ। ਤੂੰ ਬਹਿ ਜਾ ਇੱਕ ਮਿੰਟ।
ਜਦ ਤੱਕ ਉਹ ਕਿਹਾ ਵੀ ਮੈਂ ਇੱਥੇ।